ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਸਰਬ ਜੀਆ ਸਿਰ ਲੇਖ ਧੁਰਾਹੂ, ਬਿਨ ਲੇਖੈ ਨਹੀਂ ਕੋਈ ਜੀਉ। ਆਪ ਅਲੇਖ ਕੁਦਰਤ ਕਰ ਦੇਖੈ, ਹੁਕਮ ਚਲਾਏ ਸੋਈ ਜੀਉ। ਮਨ ਰੇ ਰਾਮ ਜਪਹੁ ਸੁਖ ਹੋਈ, ਅਹਨਿਸ ਗੁਰ ਕੇ ਚਰਨ ਸਰੇਵਹੁ, ਹਰ ਦਾਤਾ ਭੁਗਤਾ ਸੋਈ। ਰਹਾਉ। ਜੋ ਅੰਤਰ ਸੋ ਬਾਹਰ ਦੇਖੋ, ਅਵਰ ਨ ਦੂਜਾ ਕੋਈ ਜੀਉ। ਗੁਰਮੁਖ ਏਕ ਦ੍ਰਿਸ਼ਟ ਕਰ ਦੇਖੋ, ਘਟ ਘਟ ਜੋਤ ਸਮੋਈ ਜੀਉ। ਚਲਤੌ ਠਾਕ ਰਖੋ ਘਰ ਅਪਨੈ, ਗੁਰ ਮਿਲਿਐ ਇਹ ਮਤ ਹੋਈ ਜੀਉ। ਦੇਖ ਅਦ੍ਰਿਸ਼ਟ ਰਹਉ ਬਿਸਮਾਦੀ, ਦੁਖ ਬਿਸਰੈ ਸੁਖ ਹੋਈ ਜੀਉ। ਪੀਵਹੁ ਅਪਿਉ ਪਰਮ ਸੁਖ ਪਾਈਐ, ਨਿਜ ਘਰ ਵਾਸਾ ਹੋਈ ਜੀਉ। ਜਨਮ ਮਰਨ ਭਵ ਭੰਜਨ ਗਾਈਐ, ਪੁਨਰਪ ਜਨਮ ਨ ਹੋਈ ਜੀਉ। ਤਤ ਨਿਰੰਜਨ ਜੋਤ ਸਬਾਈ, ਸੋਹੰ ਭੇਦ ਨ ਕੋਈ ਜੀਉ। ਅਪਰੰਪਰ ਪਾਰਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਜਨੋ, ਵਡਭਾਗੇ ਹੋ ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ।
ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ। ਆਪ ਜੀ ਨੇ ਜੋ ਪਾਵਨ ਬਚਨ ਸਰਵਣ ਕੀਤਾ ਏ, ਇਹ ਸੋਰਠ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 598 ਤੇ 99 ਦੇ ਉੱਪਰ ਸੁਭਾਏਮਾਨ ਹੈ। ਸੋ ਜਿਹੜੀ ਵਿਚਾਰ ਆਪਾਂ ਕੱਲ੍ਹ ਸਾਂਝੀ ਕਰ ਰਹੇ ਸਾਂ, ਉਸ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਹੇ ਭਾਈ, ਜਿਹੜਾ ਮਨ ਤੁਹਾਡਾ ਬਾਹਰ ਵਿਚਾਰਾਂ ਦੇ ਵਿੱਚ ਦੌੜਦਾ ਏ, ਉਹਨੂੰ ਹਿਰਦੇ ਦੇ ਵਿੱਚ ਟਿਕਾਉਣ ਦਾ ਯਤਨ ਕਰੋ। ਪਰ ਇੱਕ ਗੱਲ ਯਾਦ ਰੱਖਿਓ, ਇਸ ਗੱਲ ਦੀ ਸਮਝ ਜਿਹੜੀ ਹੈ ਉਹ ਗੁਰੂ ਤੋਂ ਬਿਨਾਂ ਨਹੀਂ ਮਨੁੱਖ ਨੂੰ ਮਿਲ ਸਕਦੀ। ਇਹ ਸਮਾਪਤੀ ਤੇ ਪੰਕਤੀ ਸਾਂਝੀ ਕਰ ਰਹੇ ਸਾਂ ਕਿ ਚਲਤੌ ਠਾਕ ਰਖੋ ਘਰ ਅਪਨੈ, ਗੁਰ ਮਿਲਿਐ ਇਹ ਮਤ ਹੋਈ ਜੀਉ। ਠਾਕ ਦਾ ਅਰਥ ਕੀਤਾ ਸੀ ਰੋਕਣਾ। ਜੀਵਨ ਦੇ ਵਿੱਚ ਦੋ ਚੀਜ਼ਾਂ ਜਿਹੜੀਆਂ ਨੇ ਉਹ ਆਪਾਂ ਉਹਨਾਂ ਦੀ ਦੌੜ ਦੇਖਦੇ ਹਾਂ। ਇੱਕ ਸਰੀਰ ਦੌੜਦਾ ਏ, ਇੱਕ ਮਨ ਦੌੜਦਾ ਏ। ਸਰੀਰ ਦੇ ਦੌੜਨ ਵਾਸਤੇ ਜਿਹੜੀ ਹੈ ਉਹ ਸਪੇਸ ਦੀ ਲੋੜ ਹੈ, ਜਗ੍ਹਾ ਦੀ ਲੋੜ ਹੈ, ਖਲਾਅ ਦੀ ਲੋੜ ਹੈ। ਜਿੱਥੇ ਸਪੇਸ ਨਹੀਂ ਮਿਲੇਗੀ, ਸਰੀਰ ਦੌੜ ਨਹੀਂ ਸਕੇਗਾ। ਇਸ ਕਰਕੇ ਖਲਾਅ ਦਾ ਹੋਣਾ, ਸਪੇਸ ਦਾ ਹੋਣਾ ਜ਼ਰੂਰੀ ਹੈ। ਮਨ ਖਲਾਅ ਦੇ ਵਿੱਚ ਨਹੀਂ ਦੌੜਦਾ, ਮਨ ਵਿਚਾਰਾਂ ਦੇ ਵਿੱਚ ਦੌੜਦਾ ਹੈ। ਮਨ ਫੁਰਨਿਆਂ ਦੇ ਵਿੱਚ ਦੌੜਦਾ ਹੈ। ਜਿਵੇਂ ਕਿਸੇ ਸਰੀਰ ਨੂੰ ਕਾਬੂ ਕਰਨਾ ਹੋਵੇ ਤੇ ਉਹਦੇ ਦੁਆਲੇ ਚਾਰ ਦੀਵਾਰੀ ਕਰ ਦਿੱਤੀ ਜਾਂਦੀ ਹੈ, ਉਹਦੀ ਜਿਹੜੀ ਸਪੇਸ ਉਹ ਖਤਮ ਕਰ ਦਿੱਤੀ ਜਾਵੇ ਤੇ ਸਰੀਰ ਇੱਕ ਥਾਂ ਤੇ ਰੁਕ ਸਕਦਾ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਮਨ ਦੌੜਦਾ ਹੈ, ਜੇ ਵਿਚਾਰਾਂ ਨੂੰ ਮਾਰ ਦਿੱਤਾ ਜਾਵੇ, ਵਿਚਾਰ ਰੋਕ ਦਿੱਤੇ ਜਾਣ, ਖਤਮ ਕਰ ਦਿੱਤੇ ਜਾਣ, ਤੇ ਮਨ ਜਿਹੜਾ ਉਹ ਰੋਕਿਆ ਜਾ ਸਕਦਾ ਹੈ। ਮੁਸ਼ਕਲ ਇਸ ਗੱਲ ਦੀ ਹੈ, ਅਸੀਂ ਹਮੇਸ਼ਾ ਹੀ ਸਰੀਰ ਵਾਲੇ ਪਾਸੇ ਨੂੰ ਭੱਜਦੇ ਹਾਂ। ਮਨੁੱਖ ਦਾ ਜਿਹੜਾ ਧਰਮ ਦੀ ਦੁਨੀਆ ਦੀ ਜਿੰਨੀ ਵੀ ਆਪਾਂ ਤਕਰੀਬਨ ਪਿਛਲੀ ਸਾਧਨਾ ਦੇਖਦੇ ਹਾਂ, ਉਹ ਸਰੀਰ ਵੱਲ ਜ਼ਿਆਦਾ ਧਿਆਨ ਰਿਹਾ ਹੈ। ਜਿੰਨੇ ਵੀ ਸਾਧਨ ਦਾ ਯਤਨ ਕੀਤਾ, ਉਹਨੇ ਸਰੀਰ ਨੂੰ ਸਾਧਨ ਦਾ ਯਤਨ ਕੀਤਾ। ਜੇ ਕਿਸੇ ਨੇ ਚੌਂਕੜਾ ਲਾਇਆ ਤੇ ਲੰਮੀ ਸਿੱਧੀ ਰੀੜ੍ਹ ਦੀ ਹੱਡੀ ਕਰਕੇ ਬੈਠਣਾ, ਇਹ ਸਰੀਰ ਦਾ ਕਸ਼ਟ ਹੈ, ਮਨ ਪਤਾ ਨਹੀਂ ਕਿੱਥੇ ਵਿੱਚ ਉੱਡਿਆ ਪਿਆ ਹੈ।
ਕੋਈ ਜਿਹੜਾ ਹੈ ਉਹ ਸਰੀਰ ਨੂੰ ਤਪ ਦੇ ਨਾਲ ਕਸ਼ਟ ਦਿੰਦਾ ਪਿਆ ਹੈ, ਠੰਡੇ ਪਾਣੀ 'ਚ, ਕੋਈ ਗਰਮੀ ਦੇ ਵਿੱਚ ਧੂਣੀ ਲਾ ਕੇ ਬੈਠਾ, ਸਰੀਰ ਨੂੰ ਕਸ਼ਟ ਹੈ। ਕੋਈ ਸਰੀਰ ਦੇ ਉੱਤੇ ਕਈ ਤਰ੍ਹਾਂ ਦੇ ਦੁੱਖ ਤਸੀਹੇ ਜਿਹੜੇ ਉਹ ਝੱਲ ਰਿਹਾ ਵੀ ਇਹ ਸ਼ਾਇਦ ਧਰਮ ਦੀ ਦੁਨੀਆ, ਕੋਈ ਭੁੱਖਾ ਰਹਿ ਰਿਹਾ ਕਿ ਸ਼ਾਇਦ ਧਰਮ ਦੀ ਦੁਨੀਆ ਹੈ। ਇਹ ਜਿੰਨੀਆਂ ਵੀ ਸਾਧਨਾ ਦੇਖੋਗੇ, ਇਹ ਸਾਰੀਆਂ ਸਰੀਰ ਦੀਆਂ ਨੇ, ਮਨ ਇਹਦੇ ਵਿੱਚ ਕਿੱਥੇ ਹੈ? ਸਰੀਰ ਨੂੰ ਟੌਰਚਰ ਕੀਤਾ ਜਾ ਰਿਹਾ ਨਾ ਬਾਰ-ਬਾਰ। ਹਰੇਕ ਧਰਮ ਦੇ ਵਿੱਚ ਕਿਤੇ ਜਿਹੜਾ ਹੈ ਉਹ ਸਰੀਰ ਨੂੰ ਬਾਰ-ਬਾਰ ਕੋਹਿਆ ਜਾ ਰਿਹਾ, ਕਿਤੇ ਕੁਛ ਕੀਤਾ ਜਾ ਰਿਹਾ, ਪਰ ਜਿਹੜਾ ਅੰਦਰ ਦਾ ਮਨੂਆ ਸੀ ਉਹ ਤੇ ਵਿੱਚੋਂ ਉਡਾਰੀ ਮਾਰ ਕੇ ਚਲਾ ਗਿਆ। ਇਸ ਕਰਕੇ ਜਿਹੜੇ ਵਿਚਾਰ ਮਰਨੇ ਨੇ ਉਹ ਸਰੀਰ ਦੇ ਨਾਲ ਨਹੀਂ, ਉਹ ਮਨ ਦੇ ਰੋਕਿਆਂ ਹੀ ਮਰਨੇ ਨੇ, ਉੱਦਾਂ ਨਹੀਂ ਮਰਨਗੇ। ਹੁਣ ਕੋਸ਼ਿਸ਼ ਤੇ ਇਹ ਹੈ ਕਿ ਸਰੀਰ ਦੇ ਨੂੰ ਛੱਡ ਕੇ ਤੇ ਮਨ ਦੇ ਫੁਰਨੇ ਵਾਲੇ ਪਾਸੇ ਨੂੰ ਤੁਰਿਆ ਜਾਵੇ। ਹੁਣ ਇਹਨੂੰ ਭਾਵੇਂ ਮੈਂ ਪਹਿਲਾਂ ਵੀ ਕਈ ਵਾਰੀ ਅਰਜ਼ ਕੀਤੀ ਹੈ, ਥੋੜ੍ਹਾ ਜਿਹਾ ਫੇਰ ਸਮਝ ਲਈਏ। ਫੁਰਨੇ ਜਿਹੜੇ ਨੇ ਉਹ ਸੂਖਸ਼ਮ ਨੇ, ਅਸਥੂਲ ਨਹੀਂ, ਉਹ ਨਜ਼ਰ ਨਹੀਂ ਆਉਂਦੇ। ਸਰੀਰ ਨਜ਼ਰ ਆਉਂਦਾ ਏ, ਸਰੀਰ ਨੂੰ ਜਿਹੜੇ ਸਾਧਨ ਦੇ ਤਰੀਕੇ ਨੇ ਉਹ ਵੀ ਨਜ਼ਰ ਆਉਂਦੇ ਨੇ, ਮਨ ਨਜ਼ਰ ਨਹੀਂ ਆਉਂਦਾ ਤੇ ਫੁਰਨੇ ਵੀ ਨਜ਼ਰ ਨਹੀਂ ਆਉਂਦੇ। ਆਪਾਂ ਜਿੰਨੇ ਵੀ ਬੈਠੇ ਹਾਂ ਸਰੀਰ ਕਰਕੇ, ਤੁਸੀਂ ਜਿੰਨੇ ਵੀ ਫਿਜ਼ੀਕਲ ਦੇ ਮੂਵਮੈਂਟ 'ਚ ਬੈਠੇ, ਤੁਸੀਂ ਦੇਖੋ ਕੋਈ ਲੱਕ ਕਿਸੇ ਦਾ ਕਿੱਦਾਂ ਹੈ, ਕਿਸੇ ਦੇ ਲੱਤ ਬਾਂਹ ਅੱਗੇ ਪਿੱਛੇ ਹੈ ਨਾ, ਹਰ ਕੋਈ ਰਿਲੈਕਸ ਹੋ ਕੇ ਬੈਠਾ ਹੈ। ਸਰੀਰ ਆਪਾਂ ਇੱਕ ਦੂਜੇ ਨੂੰ ਵੇਖ ਕੇ ਕਹਿ ਸਕਦੇ ਹਾਂ ਕਿ ਭਾਈ ਨਹੀਂ ਐਦਾਂ ਨਹੀਂ ਐਦਾਂ ਬਹਿ, ਗੁਰਦੁਆਰਾ ਐਦਾਂ ਨਹੀਂ ਐਦਾਂ ਬਹਿ। ਮਨ ਕਿਹਦਾ ਪੜ੍ਹੋਗੇ? ਆਪਾਂ ਇੱਕ ਦੂਜੇ ਦਾ ਕਿਸੇ ਦਾ ਮਨ ਵਾਚ ਸਕਦੇ ਹਾਂ ਵੀ ਭਾਈ ਤੂੰ ਆਪਣੇ ਮਨ ਨੂੰ ਰੋਕ ਕੇ ਰੱਖ, ਮਨ ਤੇ ਅੰਦਰੋਂ ਉਡਾਰੀ ਮਾਰ ਕੇ ਗਿਆ ਹੋਇਆ। ਮਨ ਦਾ ਤੇ ਪਤਾ ਨਹੀਂ ਮਨ ਕਿੱਥੇ ਭੱਜਿਆ ਫਿਰਦਾ ਹੈ। ਇਸ ਕਰਕੇ ਮਨ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ, ਤੇ ਜਿੱਥੇ ਮਨ ਭੱਜ ਰਿਹਾ ਉਹ ਕਿਸੇ ਜਗ੍ਹਾ 'ਚ ਨਹੀਂ ਭੱਜ ਰਿਹਾ, ਮਨ ਵਿਚਾਰਾਂ ਦੇ ਵਿੱਚ ਭੱਜ ਰਿਹਾ ਤੇ ਵਿਚਾਰ ਜਿਹੜੇ ਨੇ ਉਹ ਵੀ ਨਜ਼ਰ ਨਹੀਂ ਆ ਰਹੇ। ਹੁਣ ਤਿੰਨ ਚੀਜ਼ਾਂ ਇਕੱਠੀਆਂ ਹੋ ਜਾਣੀਆਂ ਨੇ, ਇੱਕ ਮਨ, ਉਹ ਵੀ ਅਦ੍ਰਿਸ਼ਟ ਹੈ, ਨਜ਼ਰ ਨਹੀਂ ਆ ਰਿਹਾ। ਦੂਸਰਾ ਵਿਚਾਰ ਜਿਹੜੇ ਮਨ 'ਚ ਉੱਠਦੇ ਪਏ ਨੇ, ਫੁਰਨੇ ਥਾਟ, ਉਹ ਵੀ ਨਜ਼ਰ ਨਹੀਂ ਆ ਰਹੇ। ਤੀਸਰਾ ਇਹ ਗੁਰੂ ਦਾ ਸ਼ਬਦ, ਉਹ ਵੀ ਨਜ਼ਰ ਨਹੀਂ ਆਵੇਗਾ। ਫਿਰ ਇਸ ਬੇਨਤੀ ਨੂੰ ਸਮਝਿਓ, ਸ਼ਬਦ ਭਾਸ਼ਾ ਦੇ ਵਿੱਚ ਨਹੀਂ ਬੰਨ੍ਹ ਸਕਦੇ ਤੁਸੀਂ। ਮੰਨ ਲਓ ਆਪਾਂ ਵਾਹਿਗੁਰੂ ਕਹਿ ਤਾ, ਉਹਨੂੰ ਭਾਸ਼ਾ 'ਚ ਬੰਨ੍ਹ ਦਿਓ ਵੀ ਵਾਵਾ ਹਾਹਾ ਗੱਗਾ ਤੇ ਰਾਰਾ, ਮਾਤਰਾ ਪਾ ਦਿਓ ਭਾਵੇਂ, ਉਹ ਭਾਸ਼ਾ 'ਚ ਨਹੀਂ ਵੱਜੇਗਾ। ਸ਼ਬਦ ਦੇ ਰਸ ਦੀ ਗੱਲ ਹੈ, ਸ਼ਬਦ ਨਜ਼ਰ ਨਹੀਂ ਆਉਂਦਾ। ਹੁਣ ਜਦੋਂ ਤੁਸੀਂ ਰਸਨਾ ਦੇ ਨਾਲ ਗੁਰੂ ਗੁਰੂ ਜਪੋਗੇ, ਉਹ ਸ਼ਬਦ ਅਦ੍ਰਿਸ਼ਟ ਹੈ। ਅਦ੍ਰਿਸ਼ਟ ਜਿਹੜਾ ਸ਼ਬਦ ਹੀ ਉਸ ਅਦ੍ਰਿਸ਼ਟ ਫੁਰਨਿਆਂ ਨੂੰ ਸੰਗਲ ਪਾ ਕੇ, ਅਦ੍ਰਿਸ਼ਟ ਮਨ ਨੂੰ ਸੰਗਲ ਪਾ ਕੇ ਤੇ ਰੋਕਣ ਦਾ ਯਤਨ ਕਰੇਗਾ। ਉੱਦਾਂ ਇਹ ਮਨ ਦੇ ਫੁਰਨੇ ਨਹੀਂ ਰੁਕਣੇ।
ਫਿਰ ਇਸ ਬੇਨਤੀ ਨੂੰ ਆਪਾਂ ਸਮਝਣ ਦਾ ਯਤਨ ਕਰੀਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ, ਚਲਤੌ ਠਾਕਿ ਰਖਹੁ ਘਰਿ ਅਪਨੈ। ਜਿਹੜਾ ਤੇਰਾ ਮਨ ਭੱਜਦਾ ਹੈ ਨਾ, ਇਹਨੂੰ ਰੋਕ ਕੇ ਰੱਖ। ਪਰ ਰੁਕਣਾ ਕਿਵੇਂ ਆ? ਗੁਰ ਮਿਲਿਐ ਇਹ ਮਤਿ ਹੋਈ ਜੀਉ। ਗੁਰੂ ਦੇ ਕੋਲੋਂ ਮੱਤ ਲੈ, ਭਾਵ ਗੁਰੂ ਦੇ ਸ਼ਬਦ ਦਾ ਅਭਿਆਸ ਕਰ, ਜਿਵੇਂ ਗੁਰੂ ਸਾਹਿਬ ਤੈਨੂੰ ਸਮਝਾਉਂਦੇ ਨੇ ਉਵੇਂ ਮਨ ਨੂੰ ਰੋਕਣ ਦਾ ਯਤਨ ਕਰ। ਤੇ ਮੈਂ ਇਸ ਕਰਕੇ ਇਹਨੂੰ ਨੁਕਤਾ ਥੋੜ੍ਹਾ ਜਿਹਾ ਬਰੀਕ ਹੈ, ਫਿਰ ਸਮਝ ਲਓ। ਜਿੰਨਾ ਚਿਰ ਸ਼ਬਦ ਨਹੀਂ ਵਰਤੋਗੇ, ਸ਼ਬਦ ਦਾ ਅਭਿਆਸ ਨਹੀਂ ਕਰੋਗੇ, ਓਨਾ ਚਿਰ ਮਨ ਦੇ ਫੁਰਨੇ ਨਹੀਂ ਰੁਕਣਗੇ। ਇਹਨੂੰ ਥੋੜ੍ਹਾ ਜਿਹਾ ਬੜਾ ਸੌਖਾ ਜਿਹਾ ਕਰਕੇ ਤੁਹਾਡੇ ਸਾਹਮਣੇ ਰੱਖ ਦੇਣਾ, ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਕੇ ਪ੍ਰੈਕਟੀਕਲ ਕਰ ਲਿਓ। ਜਦੋਂ ਕੋਈ ਵੀ ਤੁਸੀਂ ਜ਼ਿੰਦਗੀ ਦਾ ਤਜਰਬਾ ਸਾਂਝਾ ਕਰਨਾ ਹੋਵੇ ਜਾਂ ਕੋਈ ਬੜੀ ਤੀਖਣ ਬੁੱਧੀ ਦੇ ਨਾਲ ਗੱਲ ਕਰਨੀ ਹੋਵੇ ਤੇ ਉੱਥੇ ਫੁਰਨੇ ਰੁਕ ਜਾਂਦੇ ਨੇ। ਇਸ ਚੀਜ਼ ਨੂੰ ਧਿਆਨ ਨਾਲ ਸਮਝਿਓ। ਇੱਕ ਤੇ ਆਪਾਂ ਆਮ ਗੱਲਬਾਤ ਕਰਦੇ ਹਾਂ ਕਿਸੇ ਦੇ ਨਾਲ ਵੀ, ਮਨੁੱਖ ਦੀ ਗੱਲ ਚੱਲਦੀ ਹੈ ਤੇ ਮਗਰ ਮਨ ਆਪਣਾ ਕੰਮ ਕਰੀ ਜਾਂਦਾ, ਫੁਰਨੇ ਬਣਾਈ ਜਾਂਦਾ ਹੈ। ਪਰ ਹੁਣ ਜਿਵੇਂ ਬੱਚੇ ਨੇ ਸਾਡੇ, ਉਹ ਜਦੋਂ ਪੇਪਰ 'ਚ ਬੈਠਦੇ ਨੇ ਉਦੋਂ ਮਨ 'ਚ ਕੋਈ ਫੁਰਨਾ ਨਹੀਂ ਆ ਰਿਹਾ, ਕਿਉਂਕਿ ਧਿਆਨ ਜਿਹੜਾ ਬਿਲਕੁਲ ਇਕਾਗਰ ਹੈ, ਮੈਂ ਜੋ ਯਾਦ ਕੀਤਾ ਹੋਇਆ ਉਹਦੇ ਵੱਲ ਧਿਆਨ, ਉਹ ਚੀਜ਼ ਨੂੰ ਤੁਹਾਡੇ ਸਾਹਮਣੇ ਰੱਖ ਕੇ ਤੇ ਪੇਪਰ ਤੇ ਲਿਖਣ ਦਾ ਯਤਨ ਕਰਨਾ ਹੈ। ਕਿਸੇ ਬਰੀਕੀ ਦੇ ਨੁਕਤੇ ਨੂੰ ਜਿੱਥੇ ਤੁਹਾਡਾ ਧਿਆਨ ਇਕਾਗਰ ਹੋ ਗਿਆ, ਉੱਥੇ ਫੁਰਨੇ ਰੁਕ ਜਾਣੇ ਨੇ ਕਿਤੇ ਵੀ। ਇਹ ਮੈਂ ਤਾਂ ਸੌਖਾ ਦੱਸ ਦਿੱਤਾ, ਚੌਂਕੜਾ ਮਾਰ ਕੇ ਆਖਾਂਗਾ, ਉਹ ਸਵੇਰੇ ਤੁਹਾਡੇ ਫੁਰਨੇ ਨਹੀਂ ਏਡੀ ਛੇਤੀ ਰੁਕਣਗੇ। ਪਰ ਆਹ ਗੱਲ ਜਿਹੜੀ ਉਹ ਤੁਹਾਨੂੰ ਮੈਂ ਤਾਂ ਨੁਕਤਾ ਦੱਸ ਦਿੱਤਾ, ਅੱਜ ਤੋਂ 10 ਸਾਲ ਪਹਿਲਾਂ ਵਾਲੀ ਕੋਈ ਗੱਲ ਯਾਦ ਕਰ ਲਿਓ। ਜਦੋਂ ਗੱਲ ਵਾਲੇ ਪਾਸੇ ਮਨ ਜਿਹੜਾ ਤੁਹਾਡਾ ਜਾਵੇਗਾ, ਉਦੋਂ ਜਿਹੜਾ ਉਹ ਸਰੀਰ ਦੇ ਵਿੱਚ ਜਿਹੜੇ ਫੁਰਨੇ ਉੱਠਦੇ ਹੋਏ ਨੇ ਉਹ ਰੁਕ ਜਾਣਗੇ। ਮੈਂ ਸ਼ਾਇਦ ਕੱਲ੍ਹ ਕਿ ਪਰਸੋਂ ਕਿਹਾ ਸੀ ਨਾ, ਤਿੰਨ ਅਵਸਥਾ ਨੇ ਮਨ ਦੀਆਂ। ਉਹ ਜਦੋਂ ਸਬਕੌਂਸ਼ੀਅਸ ਨੂੰ ਜਾਂਦਾ ਹੈ ਨਾ, ਫਿਰ ਕੌਂਸ਼ੀਅਸ ਵਾਲੇ ਪਾਸੇ ਉਹ ਬਾਈਪਾਸ ਹੋ ਜਾਂਦਾ, ਪਰੇ ਹੋ ਜਾਂਦਾ ਹੈ ਮਨ। ਇਸੇ ਤਰੀਕੇ ਦੇ ਨਾਲ ਇਹ ਇੱਕ ਦੁਨਿਆਵੀ ਨੁਕਤਾ ਹੈ, ਤਾਂ ਵੀ ਸਾਨੂੰ ਸਮਝ ਲੱਗੇ ਕਿ ਮਨ ਰੁਕਦਾ ਕਿਵੇਂ ਹੈ। ਹੁਣ ਇਹ ਤੇ ਦੁਨਿਆਵੀ ਨਿੱਕੀ ਜਿਹੀ ਗੱਲ ਹੈ, 2 ਕੁ ਮਿੰਟ ਕਿਸੇ ਗੱਲ ਤੇ ਗੌਰ ਕਰੋਗੇ ਉਦੋਂ ਮਨ ਰੁਕ ਗਿਆ, ਪਰ ਸਾਰੀ ਦਿਹਾੜੀ ਹੁਣ ਕਿਵੇਂ ਰੋਕਿਆ ਜਾਵੇ? ਸਾਰੀ ਦਿਹਾੜੀ ਰੋਕਿਆ ਜਾਣਾ ਜੀ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਜਦੋਂ ਤੁਸੀਂ ਤੁਰਦਿਆਂ ਫਿਰਦਿਆਂ ਜਾਂ ਚੌਂਕੜਾ ਮਾਰ ਕੇ ਸ਼ਬਦ ਦਾ ਅਭਿਆਸ ਕਰੋਗੇ ਨਾ, ਜਦੋਂ ਗੁਰੂ ਗੁਰੂ ਜਪੋਗੇ, ਬਾਣੀ ਪੜ੍ਹੋਗੇ, ਉਦੋਂ ਮਨ ਦੇ ਫੁਰਨੇ ਜਿਹੜੇ ਉਹ ਰੁਕ ਜਾਂਦੇ ਨੇ। ਮੈਂ ਕੱਲ੍ਹ ਇੱਕ ਉਦਾਹਰਨ ਦਿੱਤੀ ਸੀ, ਅਸੀਂ ਜਪਜੀ ਸਾਹਿਬ ਦਾ ਪਾਠ 5 ਮਿੰਟ ਦੇ ਵਿੱਚ 7 ਮਿੰਟ 'ਚ ਕਰ ਲੈਂਦੇ ਹਾਂ, ਪਰ ਕਿਤੇ ਮਨ ਦੇ ਨਾਲ ਕਰਕੇ ਦੇਖਿਓ। ਜਿਨ੍ਹਾਂ ਨੂੰ ਯਾਦ ਹੈ ਉਹ ਮਨ ਇਕਾਗਰ ਕਰਕੇ ਜਪਜੀ ਸਾਹਿਬ ਦਾ ਪਾਠ ਕਰਕੇ ਦੇਖਿਓ, ਕਈ ਵਾਰੀ ਬੜਾ ਬੜਾ ਲੰਮਾ ਸਮਾਂ ਨਿਕਲ ਜਾਂਦਾ। ਹੁਣ ਕਈਆਂ ਨੂੰ ਇਹ ਗੱਲ ਗੱਪ ਜਾਪਣੀ ਹੈ, ਪਰ ਤੁਸੀਂ ਮਨ ਦੇ ਨਾਲ ਇਕਾਗਰ ਹੋ ਕੇ ਚੱਲੋਗੇ ਤੇ ਮਨ ਬਹੁਤ ਇਕਾਗਰਤਾ ਮੰਗਦਾ ਤੇ ਜਪਜੀ ਸਾਹਿਬ ਦੇ ਪਾਠ ਨੂੰ ਵੀ ਬੜਾ ਬੜਾ ਲੰਮਾ ਸਮਾਂ ਜਿਹੜਾ ਉਹ ਲੰਘ ਜਾਂਦਾ ਬੰਦੇ ਦੇ ਕਰਦਿਆਂ ਨੂੰ।
ਪਰ ਜਦੋਂ ਮਨ ਟਿਕ ਗਿਆ, ਉਹ ਸ਼ਬਦ ਦੇ ਵਿੱਚ ਟਿਕ ਗਿਆ, ਉੱਥੇ ਹੀ ਨਾਮ ਦਾ ਰਸ ਆਉਂਦਾ ਹੈ। ਆਪਾਂ ਇਹ ਵਿਸ਼ਾ ਸਾਂਝਾ ਕੀਤਾ ਹੋਇਆ ਪਿੱਛੇ ਕਿ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਜਦੋਂ ਸ਼ਬਦ ਦੇ ਵਿੱਚ ਮਨ ਜੁੜ ਜਾਂਦਾ ਤੇ ਉਹਦੀ ਵਿਚਾਰ ਦੇ ਵਿੱਚੋਂ ਅੰਮ੍ਰਿਤ ਦਾ ਜਿਹੜਾ ਰਸ ਟਪਕਦਾ ਹੈ ਨਾ, ਉਹ ਰਸ ਨੂੰ ਫਿਰ ਮਨੂਆ ਪੀਣ ਦਾ ਯਤਨ ਕਰਦਾ ਹੈ। ਪਰ ਇਹ ਜਿੰਨੀ ਵੀ ਅਕਲ ਹੈ, ਜਿੰਨੀ ਵੀ ਸੋਝੀ ਹੈ, ਸਤਿਗੁਰੂ ਕਹਿ ਰਹੇ ਨੇ ਇੱਥੇ, ਕਹਿਣ ਲੱਗੇ ਗੁਰੂ ਨੂੰ ਮਿਲ ਕੇ ਹੀ ਮਿਲੇਗੀ ਇਹ ਮੱਤ, ਗੁਰ ਮਿਲਿਆ ਇਹ ਮੱਤ ਹੋਈ ਜੀਉ। ਇਹ ਗੁਰੂ ਨੂੰ ਮਿਲ ਕੇ ਸਮਝ ਆਉਣੀ ਹੈ। ਗੁਰੂ ਨੂੰ ਮਿਲਣ ਦਾ ਭਾਵ ਇੱਥੇ ਇਹ ਨਹੀਂ ਵੀ ਤੁਸੀਂ ਫਿਜ਼ੀਕਲ ਤੌਰ ਤੇ ਆਣ ਕੇ ਗੁਰੂ ਦੇ ਕੋਲ ਬਹਿ ਗਏ ਤੇ ਮਿਲ ਲਿਆ, ਇਹ ਮਿਲਣਾ ਨਹੀਂ ਹੈਗਾ। ਇੱਦਾਂ ਤੇ ਸਭ ਤੋਂ ਨੇੜੇ ਮੈਂ ਬਹਿਨਾ। ਗੁਰੂ ਨੂੰ ਮਿਲਣ ਦਾ ਭਾਵ ਹੈ ਤੁਹਾਡੀ ਸੁਰਤ ਦੇ ਵਿੱਚ, ਕਿਉਂਕਿ ਫਿਰ ਇਹਨੂੰ ਸਮਝਿਓ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਾਡਾ ਜਿਹੜਾ ਗੁਰੂ ਉਹ ਸ਼ਬਦ ਹੈ, ਸਰੀਰ ਨਹੀਂ। ਸ਼ਬਦ ਨੂੰ ਕਿਵੇਂ ਮਿਲਣਾ ਹੈ? ਸ਼ਬਦ ਨੂੰ ਸੁਰਤ ਦੇ ਵਿੱਚ ਟਿਕਾ ਲੈਣਾ ਜਾਂ ਸੁਰਤ ਦਾ ਸ਼ਬਦ ਦੇ ਵਿੱਚ ਟਿਕ ਜਾਣਾ, ਉਹ ਗੁਰੂ ਨੂੰ ਮਿਲਣ ਦਾ ਹੈ। ਤੇ ਜਦੋਂ ਤੁਹਾਡੀ ਸੁਰਤ ਗੁਰੂ ਦੇ ਸ਼ਬਦ ਦੇ ਵਿੱਚ ਟਿਕ ਗਈ, ਗੁਰ ਮਿਲਿਆ, ਗੁਰੂ ਮਿਲ ਗਿਆ, ਇਹ ਮੱਤ ਹੋਈ ਜੀਉ, ਤੇ ਇਹ ਅਕਲ ਆ ਜਾਏਗੀ ਕਿ ਭਾਈ ਮਨ ਜਿਹੜਾ ਉਹ ਇੱਦਾਂ ਟਿਕਣਾ ਹੈ। ਨਹੀਂ ਤੇ ਆਪਾਂ ਜਿੰਨੇ ਵੀ ਬੈਠੇ ਹਾਂ, ਤੁਸੀਂ ਰੋਜ਼ ਨੋਟ ਕਰਦੇ ਹੋਵੋਗੇ, ਹੁਣ ਵੀ ਨੋਟ ਕਰੋਗੇ, ਕਥਾ ਚੱਲਦੀ ਹੈ, ਕੀਰਤਨ ਚੱਲਦਾ ਹੈ, ਬਾਣੀ ਚੱਲਦੀ ਹੈ, ਕਈ ਵਾਰੀ ਬੰਦਾ ਆਪ ਵੀ ਬਾਣੀ ਪੜ੍ਹਦਾ ਹੈ, ਸਰੀਰ ਜਿਹੜਾ ਉਹ ਮੁਦਰਾ ਦੇ ਵਿੱਚ ਬੈਠਾ ਹੁੰਦਾ ਹੈ, ਅੰਦਰ ਦਾ ਮਨੂਆ ਉਡਾਰੀ ਮਾਰ ਕੇ ਚਲਿਆ ਜਾਂਦਾ ਹੈ। ਗੁਰਦੁਆਰੇ 'ਚੋਂ ਵੀ ਤੇ ਮਨ ਸਾਡਾ ਗਾਇਬ ਹੋ ਜਾਂਦਾ ਹੈ ਨਾ। ਸੋ ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ ਭਲਿਆ ਜੇ ਤੂੰ ਪਰਮਾਤਮਾ ਸਰਬ ਵਿਆਪਕ ਵੇਖਣਾ ਹੈ ਤੇ ਉਹ ਇੱਕ ਤਰੀਕਾ ਤੈਨੂੰ ਵਰਤਣਾ ਪੈਣਾ, ਇਸ ਮਨ ਦੇ ਫੁਰਨੇ ਰੋਕਣੇ ਪੈਣੇ ਨੇ। ਤੇ ਮੈਂ ਬੇਨਤੀ ਕਰਾਂ, ਕੋਸ਼ਿਸ਼ ਕਰਿਆ ਕਰੋ, ਇੱਕ ਇੱਕ ਜਿਹੜਾ ਪਾਠ ਹੈ ਬਾਣੀ ਦਾ ਜਾਂ ਗੁਰਮੰਤਰ ਦਾ ਜਿਹੜਾ ਅਭਿਆਸ ਹੈ ਨਾ, ਕੋਸ਼ਿਸ਼ ਕਰੋ। ਫਿਰ ਥੋੜ੍ਹਾ ਜਿਹਾ ਮੈਂ ਰਹਿਤ ਮਰਿਆਦਾ ਦੱਸ ਦਿੰਦਾ। ਰਹਿਤ ਮਰਿਆਦਾ ਕਹਿੰਦੀ ਹੈ ਜੀ, ਸਿੱਖ ਅੰਮ੍ਰਿਤ ਵੇਲੇ ਜਾਗ ਕੇ ਨਾ ਇਸ਼ਨਾਨ ਕਰਕੇ ਵਾਹਿਗੁਰੂ ਗੁਰ ਮੰਤਰ ਤੇ ਮੂਲ ਮੰਤਰ ਦਾ ਅਭਿਆਸ ਕਰੇ। ਉੱਥੇ ਉਹਦਾ ਸਮਾਂ ਨਹੀਂ ਲਿਖਿਆ ਹੋਇਆ, ਉਹਦੀ ਗਿਣਤੀ ਨਹੀਂ ਲਿਖੀ ਹੋਈ। ਇਹਦਾ ਭਾਵ ਇਹ ਹੈ ਵੀ ਤੇਰੇ ਕੋਲ 5 ਮਿੰਟ ਨੇ ਤੇ 5 ਮਿੰਟ ਹੀ ਤੂੰ ਵਾਹਿਗੁਰੂ ਵਾਹਿਗੁਰੂ ਜਪ ਲਾ, 10 ਮਿੰਟ ਨੇ ਤੇ 10 ਮਿੰਟ ਹੀ ਵਾਹਿਗੁਰੂ ਵਾਹਿਗੁਰੂ ਜਪ ਲਾ। ਜੇ ਜਪਣਾ ਏ, ਮਾਲਾ ਦਾ ਕੋਈ ਕਨਸੈਪਟ ਨਹੀਂ, ਜ਼ਰੂਰੀ ਨਹੀਂ। ਕਈ ਵਾਰੀ ਸਾਡੇ ਬਾਬੇ ਕਹਿੰਦੇ ਨੇ ਇੰਨੀਆਂ ਮਾਲਾ ਕਰਨੀਆਂ। ਜਦੋਂ ਤੁਸੀਂ ਗਿਣਤੀ 'ਚ ਪੈ ਗਏ ਨਾ, ਮਨ ਤੇ ਫਿਰ ਗਿਣਤੀ ਵਾਲੇ ਪਾਸੇ ਭੱਜ ਗਿਆ, ਮਨ 'ਚ ਕੰਪਨ ਆ ਗਈ ਨਾ, ਫਿਰ ਮਨ ਫਿਰ ਗਿਣਤੀ 'ਚ ਫਸ ਜਾਵੇਗਾ ਕਿ ਕਿੰਨੀਆਂ ਮਾਲਾ ਹੋਣੀਆਂ। ਹੁਣ ਤੁਸੀਂ ਕਦੇ ਵੀ ਤਰੀਕਾ ਵਰਤ ਕੇ ਵੇਖਿਓ ਵੀ ਇੱਕ ਪਾਸੇ ਹੱਥ ਤੇ ਮਾਲਾ ਚੱਲਦੀ ਏ, ਤੇ ਹੱਥ ਤੇ ਫਿਰ ਇੱਕ ਧਿਆਨ, ਜਦੋਂ ਸਰੀਰ ਆਪਣਾ ਜਿਹੜਾ ਹੈ ਉਹ ਐਕਟਿਵ ਹੋਵੇਗਾ, ਮਨ ਤੇ ਕੰਮ ਕਰੇਗਾ ਨਾ। ਮਨ ਤਿੰਨ ਅਵਸਥਾ 'ਚ ਨਾ, ਤਿੰਨਾਂ ਕਿਸੇ ਅਵਸਥਾ 'ਚ ਹੋਵੇਗਾ ਤੇ ਜਿਹੜਾ ਮਣਕੇ ਤੇ ਮਣਕਾ ਚੱਲ ਰਿਹਾ ਨਾ, ਤੇ ਜਿੱਥੇ ਮੇਰੂ ਮਣਕਾ ਆ ਗਿਆ, ਸਾਨੂੰ ਪਤਾ ਲੱਗ ਜਾਣਾ ਵੀ ਇੱਕ ਮਾਲਾ ਹੋ ਗਈ, ਮਨ ਦਾ ਖੰਡਾ ਤੇ ਫਿਰ ਬਣ ਗਿਆ। ਸੋ ਇਸ ਕਰਕੇ ਰਹਿਤ ਮਰਿਆਦਾ ਨੇ ਬੜੇ ਪਿਆਰੇ ਬੋਲ ਕਹੇ ਨੇ, ਤੂੰ ਅੰਮ੍ਰਿਤ ਵੇਲੇ ਜਾਗ ਕੇ ਅਭਿਆਸ ਕਰ। ਉਹਦਾ ਭਾਵ ਸੀ ਤੈਨੂੰ ਮਨ ਟਿਕਾਉਣ ਦੀ ਜਾਚ ਆ ਜਾਵੇ। ਤੇਰਾ ਮਨ, ਹਾਂ, ਬਾਣੀ ਬਾਅਦ 'ਚ ਪੜ੍ਹਨ ਦਾ ਜ਼ਿਕਰ ਹੈ, ਬਾਣੀ ਬਾਅਦ 'ਚ ਪੜ੍ਹਨੀ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਵੀ ਕਿਹਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੇ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ। ਅੱਗੇ ਜ਼ਿਕਰ ਹੈ, ਗਾਂਹ ਜਾ ਕੇ ਤੂੰ ਬਾਅਦ 'ਚ ਜਦੋਂ ਦਿਨ ਚੜ੍ਹ ਗਿਆ, ਤੇਰੇ ਕੋਲ ਸਮਾਂ ਹੈ, ਉਦੋਂ ਤੂੰ ਬਾਣੀ ਪੜ੍ਹਨੀ ਹੈ। ਤੇ ਮੈਂ ਜਿਹੜੀ ਆਪ ਜੀ ਨੂੰ ਬੇਨਤੀ ਕਰਨ ਲੱਗਾ ਸਾਂ, ਕੋਸ਼ਿਸ਼ ਕਰਿਆ ਕਰੋ। ਚਲੋ, ਜਿਹੜੇ ਨਿਤਨੇਮ ਕਰਦੇ ਨੇ, ਬੜੀ ਮੁਬਾਰਕ ਹੈ, ਬੜੀ ਚੰਗੀ ਗੱਲ, ਸਿੱਖ ਨੇ ਕਰਨਾ ਹੈ। ਜਿਹੜਾ ਜਿੰਨਾ ਜਿੰਨਾ ਵੀ ਪਾਠ ਕਰਦਾ ਹੈ, ਕੋਈ 10 ਮਿੰਟ ਬਾਣੀ ਪੜ੍ਹਦਾ ਹੈ, ਕੋਈ 15 ਮਿੰਟ ਬਾਣੀ ਪੜ੍ਹਦਾ ਹੈ, ਆਪਣਾ ਸਮਾਂ ਜਿਹੜਾ ਹੈ ਉਹਨੂੰ ਪਾਠ ਦਾ ਤਰੀਕਾ ਬਦਲ ਲਓ, ਥੋੜ੍ਹਾ ਜਿਹਾ ਸਲੋ ਕਰ ਲਓ। ਇਹੋ ਜਿਹੀ ਤੇ ਗੱਲ ਕੋਈ ਨਹੀਂ ਵੀ ਤੁਹਾਨੂੰ ਕਮਿਸ਼ਨ ਮਿਲਣੀ ਹੈ ਕੋਈ ਵੱਖਰੀ। ਪ੍ਰਾਈਵੇਟ ਨੌਕਰੀ 'ਚ ਹੁੰਦਾ ਨਾ ਵੀ ਮੈਨੂੰ ਐਕਸਟਰਾ ਕੰਮ ਕਰਨਾ ਪਿਆ ਨਾ, ਓਵਰ ਟਾਈਮ ਲਾ ਲਈਏ। ਇੱਥੇ ਓਵਰ ਟਾਈਮ ਵਾਲਾ ਮਸਲਾ ਨਹੀਂ ਹੈਗਾ। ਮੈਂ ਸ਼ਲੋਕ ਪੜ੍ਹਿਆ ਸੀ ਪਿਛਲੇ ਦਿਨਾਂ ਦੇ ਵਿੱਚ ਇੱਕ, ਕਬੀਰ ਏਕ ਘਰੀ ਆਧੀ ਘਰੀ ਆਧੂ ਹਿਉ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਜ਼ਰੂਰੀ ਨਹੀਂ ਇੱਕ ਦਿਨ 'ਚ ਪੂਰਾ ਹੀ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ। ਜ਼ਰੂਰੀ ਨਹੀਂ ਵੀ ਸਾਰਾ ਜਪਜੀ ਸਾਹਿਬ ਦਾ ਪਾਠ ਇੱਕੇ ਦਿਨ 'ਚ ਕਰਨਾ। ਮੈਂ ਫੇਰ ਬੇਨਤੀ ਕਰ ਰਿਹਾ, ਨਿਤਨੇਮ ਤੇ ਕਰਨਾ ਹੀ ਕਰਨਾ ਨਾ। ਜਦੋਂ ਅਭਿਆਸ ਕਰਨਾ, ਆਪਾਂ ਬੱਚੇ ਦੀ ਟਿਊਸ਼ਨ ਅਲੱਗ ਰਖਾਉਂਦੇ ਹਾਂ ਨਾ, ਵੀ ਜਿਹੜਾ ਸਕੂਲ ਦਾ ਟਾਈਮ ਵੱਖਰਾ, ਟਿਊਸ਼ਨ ਅਲੱਗ ਹੈ। ਉਹਦੇ 'ਚ ਉਹਨਾਂ ਵਿਸ਼ਿਆਂ ਤੇ ਧਿਆਨ ਦਿੱਤਾ ਜਾਂਦਾ ਜਿਹਦੇ 'ਚ ਬੱਚਾ ਕਮਜ਼ੋਰ ਹੈ। ਇਸ ਕਰਕੇ ਤੁਸੀਂ ਥੋੜ੍ਹੀ ਬਾਣੀ ਪੜ੍ਹ ਲਓ, ਸਹਿਜ ਪਾਠ ਕਰ ਲਓ, ਪਰ ਓਨਾ ਕੁ ਕਰੋ ਜਿਹੜਾ ਤੁਹਾਡਾ ਮਨ ਟਿਕ ਕੇ ਉਹਨੂੰ ਸੁਣ ਸਕੇ, ਜਿਹੜਾ ਸੀ ਉਹਨੂੰ ਸੁਣ ਸਕੇ ਮਨ ਟਿਕਣ ਦੇ ਨਾਲ। ਮੈਂ ਕੱਲ੍ਹ ਵੀ ਕਿਹਾ ਸੀ, ਸਾਡਾ ਸਮਾਂ ਪੱਕਾ ਹੈ, ਅੱਧੇ ਘੰਟੇ 'ਚ ਆਪਾਂ ਨਿਤਨੇਮ ਕਰ ਦਿੰਦੇ ਹਾਂ, ਪੌਣੇ ਘੰਟੇ 'ਚ ਨਿਤਨੇਮ ਕਰ ਦਿੰਦੇ ਹਾਂ। ਅੱਧੇ ਪੌਣੇ ਘੰਟੇ 'ਚ ਬੜੇ ਆਪਾਂ ਨੂੰ ਜਾਣੇ ਇੱਦਾਂ ਦੇ ਗੁਰਮੁਖ ਮਿਲਦੇ ਜਿਹੜੇ ਸੁਖਮਨੀ ਸਾਹਿਬ ਦਾ ਪਾਠ ਕਰ ਜਾਂਦੇ ਨੇ। ਸੋ ਇਹ ਇੱਕ ਕੇਵਲ ਤੇ ਕੇਵਲ ਤੋਤਾ ਰਟਣ ਰਹਿ ਜਾਏਗਾ। ਤੁਹਾਡੇ ਮਨ ਨੂੰ ਥੋੜ੍ਹਾ ਜਿਹਾ ਸੈਟਿਸਫਾਈ ਜਿਹਾ ਬੰਦਾ ਹੋ ਜਾਂਦਾ ਵੀ ਹਾਂ, ਮੈਂ ਪਾਠ ਕੀਤਾ, ਇਹ ਤੋਂ ਵੱਧ ਹੋਰ ਕੁਛ ਨਹੀਂ। ਜੇ ਵਾਕਈ ਹੀ ਕਿਸੇ ਚੀਜ਼ ਦਾ ਲਾਭ ਲੈਣਾ ਤੇ ਹਰੇਕ ਤਰੀਕਾ ਏ, ਉਹਦੀ ਜੁਗਤ ਹੁੰਦੀ ਹੈ ਹਰੇਕ ਕੰਮ ਦੀ। ਜੁਗਤ ਦੇ ਨਾਲ ਚੱਲਣਾ ਪੈਣਾ ਹੈ। ਬੇਧਿਆਨਾ ਤੇ ਤੁਸੀਂ ਭੋਜਨ ਖਾਂਦੇ ਜੇ, ਉਹ ਵੀ ਸਰੀਰ ਨੂੰ ਤਾਕਤ ਨਹੀਂ ਦਿੰਦਾ। ਅੱਜ ਜਿਹੜੇ ਮਨੋਵਿਗਿਆਨ ਵਾਲੇ ਨੇ ਨਾ, ਉਹ ਵੀ ਇਹ ਗੱਲ ਕਹਿੰਦੇ ਨੇ, ਜਦੋਂ ਤੁਸੀਂ ਭੋਜਨ ਛਕਣਾ ਹੈ, ਉਦੋਂ ਮੋਬਾਈਲ ਨੂੰ ਦੂਰ ਰੱਖੋ, ਸਕਰੋਲਿੰਗ ਬੰਦ ਕਰੋ, ਜਿਹੜਾ ਤੁਸੀਂ ਰੀਲਾਂ ਚਲਾਉਂਦੇ ਜੇ, ਫੋਨ ਵੇਂਹਦੇ ਵੇਂਹਦੇ ਰੋਟੀ ਖਾਂਦੇ ਜੇ।
ਬੇਧਿਆਨਾ ਭੋਜਨ ਜੇ ਸਰੀਰ ਨੂੰ ਚੰਗੇ ਤੱਤ ਨਹੀਂ ਦੇ ਸਕਦਾ, ਤੇ ਬੇਧਿਆਨਾ ਪਾਠ, ਸਾਡੀ ਸੁਰਤ ਕਿੱਥੋਂ ਟਿਕੇਗੀ? ਇਸ ਕਰਕੇ ਜੇ ਮਰਿਆਦਾ ਮੰਨੀ ਜਾਵੇ ਤੇ ਬੜੀ ਚੰਗੀ ਗੱਲ ਹੈ। ਅੰਮ੍ਰਿਤ ਵੇਲੇ ਜ਼ਰੂਰੀ ਨਹੀਂ ਹੋਣਾ, ਮੈਂ ਪਿਛਲੇ ਦਿਨਾਂ 'ਚ ਵੀ ਕਿਹਾ ਸੀ ਵੀ ਤੁਸੀਂ ਸਵੇਰੇ, ਤੁਹਾਨੂੰ ਆਖਾਂ 4 ਵਜੇ ਉੱਠੋ, ਜਦੋਂ ਤੁਸੀਂ ਉੱਠਦੇ ਜੇ ਉਦੋਂ 5 ਮਿੰਟ ਤੋਂ ਸ਼ੁਰੂ ਕਰ ਲਿਓ, 10 ਮਿੰਟ ਤੋਂ ਸ਼ੁਰੂ ਕਰ ਲਓ, ਉੱਦਾਂ ਹੀ 2-4 ਮਿੰਟ ਤੋਂ ਸ਼ੁਰੂ ਕਰ ਲਓ। ਉਹਨੂੰ ਸਹਿਜ ਸਹਿਜ ਜਿਹੜਾ ਏ ਉਹ ਅੰਮ੍ਰਿਤ ਬਾਣੀ ਦਾ ਜਾਪ ਕਰੋ, ਵਾਹਿਗੁਰੂ ਵਾਹਿਗੁਰੂ ਮੰਤਰ ਕਰੋ, ਮੂਲ ਮੰਤਰ ਦਾ ਅਭਿਆਸ ਕਰੋ ਤੇ ਇਸ ਤਰੀਕੇ ਦੇ ਨਾਲ ਕਰਨਾ ਹੈ ਤੇ ਉਹਦੀ ਜਿਹੜੀ ਅਸਲੀ ਤੱਤ ਹੈ ਨਾ, ਉਹ ਵਿੱਚੋਂ ਖਤਮ ਨਾ ਹੋਵੇ। ਅੰਮ੍ਰਿਤ ਬਾਣੀ ਦਾ ਬੜਾ ਪਿਆਰਾ ਬਚਨ ਹੈ, ਕਹਿਣ ਲੱਗੇ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ। ਹੇ ਭਾਈ, ਜੇ ਰਸਨਾ ਦੇ ਨਾਲ ਰਿੜਕਣਾ ਹੈ ਨਾ ਕੁਝ, ਗੁਰੂ ਗੁਰੂ ਜਪਣਾ, ਤੇ ਉਹਨੂੰ ਰਿੜਕੋ। ਪਰ ਕਿੱਦਾਂ ਰਿੜਕਣਾ ਹੈ? ਹੁਣ ਬੜੇ ਤਰ੍ਹਾਂ ਦੇ ਸਾਡੇ ਬੰਦੇ ਨੇ, ਕਈ ਵਿਚਾਰੇ ਇੱਕੇ ਸਾਹ 'ਚ ਵੀ ਗਿਣਦੇ ਨੇ ਵੀ ਮੈਂ ਕਿੰਨੇ ਕੁ ਕਰ ਲਏ। ਫਿਰ ਇਸ ਬੇਨਤੀ, ਇਹ ਗਿਣਤੀ ਦਾ ਮਸਲਾ ਹੈ ਹੀ ਨਹੀਂ। ਬਾਣੀ ਨੇ ਕਿਹਾ, ਲੇਖੈ ਕਤੇ ਨ ਛੂਟੀਐ ਖਿਨ ਖਿਨ ਭੂਲਨਹਾਰ, ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਇਹ ਗਿਣਤੀ 'ਚ ਨਹੀਂ ਬੱਝੇਗਾ। ਫਿਰ ਮੈਂ ਜਪਾਂ ਕਿਵੇਂ? ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਤਤ ਦਾ ਅਰਥ ਹੁੰਦਾ ਅਸਲੀਅਤ। ਇੱਦਾਂ ਗੁਰੂ ਗੁਰੂ ਜਪੋ, ਇੱਦਾਂ ਬਾਣੀ ਪੜ੍ਹੋ, ਇੱਦਾਂ ਗੁਰ ਮੰਤਰ, ਮੂਲ ਮੰਤਰ ਦਾ ਅਭਿਆਸ ਕਰੋ ਕਿ ਤੁਹਾਡੇ ਅੰਦਰ ਦਾ ਤੱਤ ਨਾ ਗਵਾਚੇ। ਅੰਦਰ ਪੜ੍ਹਿਆ ਹੋਇਆ, ਜਪਿਆ ਹੋਇਆ ਜਿਹੜਾ ਉਹ ਨਾਮ ਟਿਕ ਜਾਵੇ, ਉਹ ਜਿਹੜਾ ਸੀ ਅੰਦਰ ਆਪਣਾ ਕੰਮ ਕਰ ਦੇਵੇ। ਤੇ ਜਦੋਂ ਉਹ ਅੰਦਰ ਜਾ ਕੇ ਟਿਕ ਜਾਂਦਾ ਏ ਤੇ ਇੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ ਫਿਰ ਇਹ ਮਨੂਆ ਜਿਹੜਾ ਹੌਲੀ ਹੌਲੀ ਰੋਕਣ ਦਾ ਯਤਨ ਹੌਲੀ ਬੰਦੇ ਦਾ ਉਹ ਕਾਮਯਾਬ ਹੋਣ ਲੱਗ ਪੈਂਦਾ ਏ। ਤੇ ਇੱਥੇ ਕਹਿ ਰਹੇ ਨੇ, ਕਹਿਣ ਲੱਗੇ, ਚਲਤੋ ਠਾਕ ਦੌੜਦਾ ਹੋਇਆ ਮਨ, ਰੱਖੋ ਘਰ ਆਪਣੇ, ਆਪਣੇ ਹਿਰਦੇ ਘਰ ਦੇ ਵਿੱਚ ਇਹਨੂੰ ਟਿਕਾਉਣ ਦਾ ਯਤਨ ਕਰੋ, ਪ੍ਰਭੂ ਦੇ ਚਰਨਾਂ 'ਚ ਟਿਕਾਉਣ ਦਾ ਯਤਨ ਕਰੋ। ਟਿਕੇਗਾ ਕਿਵੇਂ? ਗੁਰ ਮਿਲਿਆ, ਗੁਰੂ ਨੂੰ ਮਿਲ ਕੇ ਇਹ ਸਾਰਾ ਅਭਿਆਸ, ਭਾਵ ਗੁਰੂ ਦੇ ਚਰਨਾਂ 'ਚ ਸੁਰਤ ਦਾ ਜੁੜਨਾ ਹੀ ਗੁਰੂ ਨੂੰ ਮਿਲਣਾ ਹੈ। ਗੁਰੂ ਨੂੰ ਮਿਲ ਕੇ ਇਹ ਮਤ ਹੋਈ ਜੀਉ, ਇਸ ਗੱਲ ਦੀ ਸਮਝ ਆਉਂਦੀ ਹੈ। ਤੇ ਅੱਗੇ ਸਤਿਗੁਰੂ ਕਹਿੰਦੇ, ਦੇਖ ਅਦ੍ਰਿਸ਼ਟ। ਦੇਖੋ, ਦੋ ਸ਼ਬਦ ਬੜੇ ਪਿਆਰੇ ਆਏ ਨੇ। ਇੱਕ ਸ਼ਬਦ ਹੈ ਦੇਖ, ਦੇਖ ਦਾ ਅਰਥ ਹੋ ਗਿਆ ਵੇਖਣਾ। ਅੱਗੇ ਸ਼ਬਦ ਆ ਗਿਆ ਅਦ੍ਰਿਸ਼ਟ, ਐੜਾ ਅਗੇਤਰ ਲੱਗ ਗਿਆ। ਸ਼ਬਦ ਹੈ ਦ੍ਰਿਸ਼ਟ, ਦ੍ਰਿਸ਼ਟ ਦਾ ਅਰਥ ਹੁੰਦਾ ਵੇਖਣਾ। ਐੜਾ ਅਗੇਤਰ ਲੱਗ ਗਿਆ ਅਦ੍ਰਿਸ਼ਟ, ਇਹਦਾ ਅਰਥ ਹੈ ਜਿਹੜਾ ਦੀਂਹਦਾ ਨਹੀਂ ਹੈ। ਦੋ ਸ਼ਬਦ ਇਕੱਠੇ ਆ ਗਏ, ਦੇਖ ਅਦ੍ਰਿਸ਼ਟ। ਕਮਾਲ ਦੀ ਗੱਲ ਹੈ ਨਾ ਵੀ ਇੱਕ ਪਾਸੇ ਤੁਸੀਂ ਕਹਿ ਰਹੇ ਵੀ ਵੇਖ, ਇੱਕ ਪਾਸੇ ਕਹਿ ਰਹੇ ਜੀ ਅਦ੍ਰਿਸ਼ਟ। ਜਿਹੜਾ ਅਦ੍ਰਿਸ਼ਟ ਹੈ ਉਹਨੂੰ ਵੇਖਾਂ ਕਿਵੇਂ? ਜਿਹੜੀ ਨਜ਼ਰ ਨਹੀਂ ਚੀਜ਼ ਆ ਰਹੀ ਉਹਨੂੰ ਮੈਂ ਕਿਵੇਂ ਵੇਖਾਂ? ਫਿਰ ਇਸ ਨੁਕਤੇ ਨੂੰ ਸਮਝਿਓ, ਬਾਣੀ ਦੀਆਂ ਬੜੀਆਂ ਬਰੀਕੀਆਂ ਨੇ। ਵੈਸੇ ਪੰਕਤੀ ਹੈ ਜੀ, ਦੇਖ ਅਦ੍ਰਿਸ਼ਟ ਰਹਉ ਬਿਸਮਾਦੀ। ਬਿਸਮਾਦੀ ਦਾ ਅਰਥ ਖੇੜੇ ਦੇ ਵਿੱਚ। ਸਤਿਗੁਰੂ ਕਹਿੰਦੇ, ਪਹਿਲਾਂ ਅੱਖਰੀ ਅਰਥ ਕਰ ਦੇਵਾਂ। ਸਤਿਗੁਰੂ ਕਹਿੰਦੇ ਉਹ ਅਦ੍ਰਿਸ਼ਟ ਪ੍ਰਭੂ ਨੂੰ ਵੇਖ ਕੇ ਮੈਂ ਵਿਸਮਾਦ ਹੁੰਨਾ ਹਾਂ।
ਤੇ ਬੰਦਾ ਕਈ ਵਾਰੀ ਸੋਚਣ 'ਚ ਮਜਬੂਰ ਨਹੀਂ ਹੋਊ ਵੀ ਜਿਹਦਾ ਦੀਂਹਦਾ ਨਹੀਂ, ਉਹਨੂੰ ਕਿਵੇਂ ਵੇਖਾਂ ਮੈਂ? ਬੜੀਆਂ ਉਦਾਹਰਨਾਂ ਤੁਹਾਡੇ ਸਾਹਮਣੇ ਨੇ। ਇਸ ਵੇਲੇ ਹਵਾ ਸਾਡੇ ਚੱਲ ਰਹੀ ਹੈ ਨਾ ਸਾਰੇ ਪਾਸੇ, ਤੇ ਨਜ਼ਰ ਆ ਰਹੀ ਹੈ ਕਿਸੇ ਨੂੰ? ਨੰਗੀ ਅੱਖ ਨਾਲ ਨਜ਼ਰ ਨਹੀਂ ਨਾ ਆ ਰਹੀ। ਆਪਾਂ ਕਹਿ ਦਈਏ ਵੀ ਹਵਾ ਨੂੰ ਵੇਖੋ, ਤੁਸੀਂ ਕਹਿਣਾ ਵੀ ਬਾਬਾ ਜੀ ਆਪਦਾ ਕਮਲਾ ਹੋ ਗਿਆ, ਹਵਾ ਕਿੱਦਾਂ ਵੇਖੀਏ, ਜਿਹੜੀ ਹੈ ਹੀ ਅਦ੍ਰਿਸ਼ਟ, ਨਜ਼ਰ ਨਹੀਂ ਆ ਰਹੀ। ਹਵਾ ਮਹਿਸੂਸ ਕੀਤੀ ਜਾ ਸਕਦੀ ਹੈ। ਉਹ ਇੱਕ ਪੰਜਾਂ ਤੱਤਾਂ ਦੇ ਵਿੱਚੋਂ ਇੱਕ ਤੱਤ ਹੈ, ਸਿਰਫ ਇਹਦੀ ਉਦਾਹਰਨ ਹੈ, ਇਹਨੂੰ ਪੂਰਾ ਨਹੀਂ ਆਪਾਂ ਢੁਕਾ ਸਕਦੇ। ਪਰਮਾਤਮਾ ਪੰਜਾਂ ਤੱਤਾਂ ਤੋਂ ਉੱਪਰ, ਉਹ ਪੰਜਾਂ ਤੱਤਾਂ 'ਚ ਨਹੀਂ ਬੱਝੇਗਾ। ਇਸ ਕਰਕੇ ਇਸ ਸ਼ਬਦ ਨੂੰ ਆਪਾਂ ਸਮਝ ਲਈਏ, ਦੇਖ ਅਦ੍ਰਿਸ਼ਟ। ਅਸਲ ਦੇ ਵਿੱਚ ਸਤਿਗੁਰੂ ਕਹਿਣ ਲੱਗੇ, ਜਿਹੜਾ ਉਹ ਅਦ੍ਰਿਸ਼ਟ ਹੈ, ਜਿਹੜਾ ਪਰਮਾਤਮਾ ਨਜ਼ਰ ਨਹੀਂ ਆਉਂਦਾ, ਜਦੋਂ ਗੁਰੂ ਦੇ ਸ਼ਬਦ ਦਾ ਅਭਿਆਸ ਕਰੇਗਾ ਨਾ, ਅਭਿਆਸ ਦੇ ਨਾਲ ਉਹ ਪ੍ਰਭੂ ਤੈਨੂੰ ਨਜ਼ਰ ਆਉਣ ਲੱਗ ਪਵੇਗਾ। ਕਿੱਥੇ ਆਵੇਗਾ? ਜਿਹੜਾ ਆਪਾਂ ਕੱਲ੍ਹ ਸ਼ਬਦ ਵਰਤਿਆ ਸੀ ਕਿ ਸਭ ਮਹਿ ਜੋਤ, ਜੋਤ ਹੈ ਸੋਏ ਤਿਸ ਦੈ ਚਾਨਣ ਸਭ ਮਹਿ ਚਾਨਣ, ਉਹ ਸਾਰਿਆਂ 'ਚ ਉਹਦੀ ਜੋਤ ਨਜ਼ਰ ਆਉਣ ਲੱਗ ਪਵੇਗੀ। ਹੈ ਉਹ ਅਦ੍ਰਿਸ਼ਟ, ਪਰ ਜਦੋਂ ਉਹਨੂੰ ਬਾਰ-ਬਾਰ ਰਿਪੀਟ ਕਰਕੇ, ਬਾਰ-ਬਾਰ ਉਹਨੂੰ ਜਪ ਜਪ ਕੇ ਅੰਦਰੋਂ ਪ੍ਰਗਟ ਕਰ ਦਿੱਤਾ ਨਾ, ਉਦੋਂ ਉਹ ਫਿਰ ਪਰਮਾਤਮਾ ਜਿਹੜਾ ਏ ਉਹ ਨਜ਼ਰ ਆ ਜਾਵੇਗਾ। ਜਿਵੇਂ ਫਿਰ ਉਦਾਹਰਨ ਆਪਣੀ ਦੁਹਰਾ ਦੇਵਾਂ, ਇੱਕ ਆਮ ਮਨੁੱਖ ਆਪਾਂ ਕਹਿ ਸਕਦੇ ਹਾਂ ਵੀ ਸਾਨੂੰ ਹਵਾ ਨਜ਼ਰ ਨਹੀਂ ਆ ਰਹੀ। ਤੁਹਾਡੇ 'ਚ ਕੋਈ ਸਾਇੰਸ ਦਾ ਸਟੂਡੈਂਟ ਬੈਠਾ ਹੋਏਗਾ, ਉਹਨੇ ਕਹਿਣਾ ਵੀ ਆ ਜਾਏਗੀ। ਹਨਾ, ਹਰ ਇੱਕ ਦਾ ਆਪੋ ਆਪਣਾ ਵੇਖਣ ਦਾ ਤਰੀਕਾ ਹੈ ਨਾ। ਕਿੰਨੇ ਬੈਕਟੀਰੀਆ ਨੇ ਜਿਹੜੇ ਨਜ਼ਰ ਨਹੀਂ ਆਉਂਦੇ ਸਾਨੂੰ, ਨੰਗੀ ਅੱਖ ਦੇ ਨਾਲ ਨਹੀਂ ਨਜ਼ਰ ਆਉਂਦੇ, ਅਣੂ ਨਜ਼ਰ ਨਹੀਂ ਆਉਂਦਾ, ਸੈੱਲ ਨਜ਼ਰ ਨਹੀਂ ਆਉਂਦੇ, ਬਹੁਤ ਸਾਰਾ ਕੁਝ ਸਾਇੰਸ ਦੀ ਬਰੀਕੀ ਹੈ। ਪਰ ਜਿਹੜੇ ਵਿਗਿਆਨੀ ਨੇ, ਉਹਨਾਂ ਨੇ ਇੰਨੀ ਇੰਨੀ ਖੋਜ ਕੀਤੀ ਹੈ, ਉਹ ਨਜ਼ਰ 'ਚ ਲਿਆ ਰਹੇ ਨੇ, ਉਹ ਵੇਖ ਰਹੇ ਨੇ। ਹਰ ਇੱਕ ਚੀਜ਼ ਨੂੰ ਵੇਖਣ ਦਾ ਇੱਕ ਤਰੀਕਾ, ਇੱਕ ਜਰੀਆ ਏ, ਇੱਕ ਉਹਦਾ ਜਿਹੜਾ ਇਹ ਰਹੱਸ ਛੁਪਿਆ ਹੋਇਆ, ਉਹਨੂੰ ਲੱਭਣਾ ਏ। ਪਰਮਾਤਮਾ ਅਦ੍ਰਿਸ਼ਟ ਹੈ, ਸਾਡੇ ਅੰਦਰ ਹੈ, ਪਰ ਜਦੋਂ ਤੁਸੀਂ ਗੁਰੂ ਦੇ ਸ਼ਬਦ ਦਾ ਅਭਿਆਸ ਕਰੋਗੇ ਨਾ, ਸਤਿਗੁਰੂ ਕਹਿੰਦੇ ਉਹ ਅਦ੍ਰਿਸ਼ਟ ਪ੍ਰਭੂ ਨੂੰ ਵੀ ਮੈਂ ਸਹਿਜ ਦੇ ਨਾਲ ਸਾਰਿਆਂ ਦੇ ਵਿੱਚ ਵੇਖ ਲੈਂਦਾ ਹਾਂ। ਦੇਖ ਅਦ੍ਰਿਸ਼ਟ। ਫਿਰ ਕੀ ਹੁੰਦਾ ਹੈ ਜੀ? ਰਹਉ, ਰਹਉ ਦਾ ਅਰਥ ਮੈਂ ਆ ਜਾਂਦਾ ਹਾਂ, ਰਹਿ ਜਾਂਦਾ ਹਾਂ। ਕਿੱਥੇ? ਬਿਸਮਾਦੀ, ਕਹਿੰਦੇ ਮੈਂ ਹੈਰਾਨ ਰਹਿ ਜਾਂਦਾ, ਆਨੰਦ ਦੇ ਵਿੱਚ ਰਹਿ ਜਾਂਦਾ। ਵਾਹ ਪ੍ਰਭੂ, ਤੂੰ ਇੱਥੇ ਵੀ ਮੌਜੂਦ ਹੈ, ਤੂੰ ਕਣ ਕਣ ਦੇ ਵਿੱਚ, ਜਰੇ ਜਰੇ ਦੇ ਵਿੱਚ ਮੌਜੂਦ ਹੈ। ਕਈ ਵਾਰੀ ਇੱਦਾਂ ਹੁੰਦਾ ਨਾ ਵੀ ਸਾਡਾ ਕੋਈ ਬੜਾ ਪਿਆਰਾ ਦੋਸਤ ਮਿੱਤਰ ਹੋਵੇ, ਬੰਦਾ ਕਿਤੇ ਇਕੱਲਾ ਇੱਧਰ ਉੱਧਰ ਘੁੰਮਦਾ ਫਿਰਦਾ ਹੋਵੇ, ਅਚਾਨਕ ਮਿਲ ਜਾਵੇ, ਆਪਾਂ ਕਹਿੰਦੇ, ਵਾਹ ਵੀ ਤੂੰ ਤੇ ਇੱਥੇ ਵੀ ਆ ਗਿਆ, ਮੇਰੇ ਨਾਲ ਹੈ। ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਬਾਣੀ ਪੜ੍ਹਦੇ ਜੇ, ਸ਼ਬਦ ਦਾ ਅਭਿਆਸ ਕਰਦੇ ਜੇ ਨਾ, ਉਹ ਪਰਮਾਤਮਾ ਜਿਹੜਾ ਅਦ੍ਰਿਸ਼ਟ ਹੈ, ਜਦੋਂ ਉਹ ਤੁਹਾਨੂੰ ਕਣ ਕਣ ਦੇ ਵਿੱਚ, ਜਰੇ ਜਰੇ 'ਚ ਨਜ਼ਰ ਆਵੇਗਾ, ਤੇ ਬੰਦਾ ਕਿੰਨਾ ਜਿਹੜਾ ਉਹ ਵਿਸਮਾ 'ਚ ਜਾਂਦਾ ਹੈ ਕਿ ਵਾਹ ਪ੍ਰਭੂ, ਤੂੰ ਤੇ ਇੱਥੇ ਵੀ ਜਿਹੜਾ ਉਹ ਟਿਕਿਆ ਹੋਇਆ, ਤੂੰ ਇੱਥੇ ਵੀ ਟਿਕਿਆ ਹੋਇਆ। ਤੇ ਬਾਣੀ ਨੇ ਕਿਹਾ, ਬਲਿਹਾਰੀ ਕੁਦਰਤ ਵਸਿਆ, ਮੈਂ ਕੁਰਬਾਨ ਜਾਣਾ, ਤੂੰ ਹਰ ਥਾਂ ਦੇ ਵਿੱਚ ਕੁਦਰਤ ਦੇ ਵਿੱਚ ਵਸਿਆ ਹੋਇਆ ਹੈ।
ਇਹੋ ਜਿਹੀ ਕੋਈ ਥਾਂ ਨਹੀਂ, ਇਹੋ ਜਿਹੀ ਕੋਈ ਜਗ੍ਹਾ ਨਹੀਂ ਜਿੱਥੇ ਤੂੰ ਮੌਜੂਦ ਨਹੀਂ। ਦੇਖ ਅਦ੍ਰਿਸ਼ਟ ਰਹਉ ਬਿਸਮਾਦੀ, ਦੁੱਖ ਬਿਸਰੈ। ਹੁਣ ਪਰਮਾਤਮਾ ਨਜ਼ਰ ਆ ਗਿਆ ਨਾ, ਤੇ ਸਾਰੇ ਦੁੱਖ ਖਤਮ ਹੋ ਗਏ, ਸੁੱਖ ਹੋਈ ਜੀਉ, ਤੇ ਆਤਮਿਕ ਸੁੱਖ ਮਿਲ ਗਿਆ। ਦੁੱਖ ਹੋਏ ਕਾਹਦੇ ਤੋਂ ਸਨ? ਸਤਿਗੁਰਾਂ ਕਹਿ ਦਿੱਤਾ ਵੀ ਪਰਮਾਤਮਾ ਦਾ ਦੀਦਾਰ ਕਰਦਿਆਂ ਜਿਹੜਾ ਏ ਉਹ ਦੁੱਖ ਖਤਮ ਹੋ ਗਏ। ਤੇ ਦੁੱਖ ਪੈਦਾ ਕਿੱਥੋਂ ਹੋਏ ਸਨ? ਬਾਣੀ ਕਹਿੰਦੀ ਹੈ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਮੈਂ ਰੱਬ ਨੂੰ ਭੁੱਲਿਆ ਸਾਂ, ਜਿਹਦੇ ਕਰਕੇ ਜਦੋਂ ਰੱਬ ਭੁੱਲ ਗਿਆ ਤੇ ਅੰਦਰ ਹਉਮੈ ਪ੍ਰਗਟ ਹੋ ਗਈ। ਹਉਮੈ ਪ੍ਰਗਟ ਹੋ ਗਈ ਤੇ ਹਉਮੈ ਜਿਹੜੀ ਉਹ ਦੁੱਖਾਂ ਦੀ ਜੜ੍ਹ ਹੈ। ਹਰ ਥਾਂ ਦੇ ਉੱਤੇ ਜਿੱਥੇ ਮੈਂ, ਮੈਂ, ਮੈਂ ਬੰਦਾ ਕਰਦਾ ਸੀ, ਉੱਥੇ ਨਾਲ ਦੀ ਨਾਲ ਦੁੱਖ ਆਈ ਗਏ। ਹੁਣ ਉਹ ਹਉਮੈ ਖਤਮ ਹੋ ਗਈ, ਪਰਮਾਤਮਾ ਪ੍ਰਗਟ ਹੋ ਗਿਆ ਤੇ ਦੁੱਖ ਖਤਮ ਹੋ ਗਏ। ਇਹਨੂੰ ਸੌਖਾ ਜਿਹਾ ਸਮਝ ਲਈਏ ਆਪਾਂ। ਅੰਮ੍ਰਿਤ ਬਾਣੀ ਦਾ ਬਚਨ ਹੈ, ਜਬ ਹਮ ਹੋਤੇ, ਜਦੋਂ ਮੈਂ ਸਾਂ, ਹਉਮੈ ਸੀ ਨਾ ਮੇਰੇ 'ਚ, ਮੈਂ ਕਹਿੰਦਾ ਸਾਂ ਮੈਂ ਧਰਮੀ ਆ, ਮੈਂ ਕਹਿੰਦਾ ਸਾਂ ਮੈਂ ਚੰਗਾ, ਮੈਂ ਕਹਿੰਦਾ ਸਾਂ ਮੈਂ ਮਾੜਾ, ਮੈਂ, ਮੈਂ ਸਾਰੇ ਪਾਸੇ ਚੱਲਦੀ ਸੀ। ਜਬ ਹਮ ਹੋਤੇ ਤਬ ਤੂੰ ਨਾਹੀ, ਉਦੋਂ ਰੱਬ ਨਹੀਂ ਸੀ ਹੈਗਾ। ਤੇ ਜਦੋਂ ਰੱਬ ਨਹੀਂ ਸੀ ਹੈਗਾ ਤੇ ਬਾਣੀ ਦਾ ਬਚਨ, ਹਰ ਬਿਸਰਤ ਸਦਾ ਖੁਆਰੀ, ਬੰਦਾ ਖੁਆਰ ਹੁੰਦਾ ਸੀ, ਥਾਂ ਥਾਂ ਦੇ ਉੱਤੇ ਟੱਕਰਾਂ ਮਾਰਦਾ ਏ। ਹੁਣ ਆਪਾਂ ਸਾਰੇ ਬੈਠੇ, ਰਾਤ ਹੈ ਨਾ ਇਸ ਵੇਲੇ, ਇੱਕਦਮ ਬੱਤੀ ਚਲੀ ਜਾਵੇ, ਹਨੇਰਾ ਹੋ ਜਾਏ ਤੇ ਆਪਾਂ ਟੱਕਰਾਂ ਹੀ ਮਾਰਾਂਗੇ ਇੱਧਰ ਉੱਧਰ, ਕਿਸੇ ਨੂੰ ਕੁਛ ਨਜ਼ਰ ਨਹੀਂ ਆਉਣਾ। ਇਸੇ ਤਰੀਕੇ ਦੇ ਨਾਲ ਜਦੋਂ ਰੱਬ ਭੁੱਲ ਜਾਂਦਾ ਏ ਤੇ ਜਿਹੜੀ ਸਰਬ ਵਿਆਪਕ ਵੇਖਣ ਵਾਲੀ ਨਿਗਾਹ ਸੀ ਨਾ, ਉਹ ਮੰਨ ਲਓ ਖਤਮ ਹੋ ਜਾਂਦੀ ਹੈ ਜਾਂ ਉਹ 'ਤੇ ਪਰਦਾ ਪੈ ਜਾਂਦਾ ਤੇ ਬੰਦਾ ਫਿਰ ਇੱਧਰ ਉੱਧਰ ਟੱਕਰਾਂ ਮਾਰਦਾ ਰਹਿੰਦਾ ਏ, ਕਿਉਂਕਿ ਰੱਬ ਇਹਨਾਂ ਅੱਖਾਂ ਨਾਲ ਨਜ਼ਰ ਨਹੀਂ ਆਉਣਾ। ਬਾਣੀ ਨੇ ਕਿਹਾ, ਨਾਨਕ ਸੇ ਅੱਖੜੀਆਂ ਬੇਅੰਨ ਜਿਨ੍ਹਾਂ ਦਸੰਦੋ ਮਾਹ ਭਿਰੀ। ਉਹ ਮੇਰਾ ਪਿਆਰਾ ਜਿਹੜੀਆਂ ਅੱਖਾਂ ਨਾਲ ਨਜ਼ਰ ਆਉਂਦਾ, ਉਹ ਅੱਖਾਂ ਵੱਖਰੀਆਂ ਸਨ, ਪਰ ਉਹਨਾਂ ਅੱਖਾਂ ਦੇ ਉੱਤੇ ਮੋਹ ਮਾਇਆ ਨੇ ਪਰਦਾ ਪਾ ਦਿੱਤਾ। ਬੰਦਾ ਟੱਕਰਾਂ ਮਾਰਦਾ ਹੈ, ਰੱਬ ਕਦੀ ਗੁਰਦੁਆਰਿਆਂ 'ਚੋਂ ਲੱਭਦਾ ਹੈ, ਕਦੀ ਮੰਦਰਾਂ 'ਚੋਂ ਲੱਭਦਾ ਹੈ, ਕਦੀ ਮਸਜਿਦਾਂ 'ਚੋਂ ਲੱਭਦਾ ਹੈ, ਕਦੀ ਜੰਗਲਾਂ ਵੱਲ ਰੱਬ ਲੱਭਣ ਤੁਰ ਪੈਂਦਾ, ਕਦੀ ਇੱਧਰ ਲੱਭਣ ਤੁਰ ਪੈਂਦਾ ਹੈ। ਸਤਿਗੁਰਾਂ ਨੇ ਕਿਹਾ, ਕਿੱਥੇ ਲੱਭਦਾ ਫਿਰਦਾ ਹੈ, ਕਿਉਂ ਟੱਕਰਾਂ ਮਾਰਦਾ? ਜੇ ਬੱਤੀ ਬੰਦ ਹੈ, ਸੁੱਚ ਨੱਪੋ ਮਾੜਾ ਜਿਹਾ, ਬੱਤੀ ਆਪੇ ਜਗ ਪੈਣੀ, ਚਾਨਣ ਹੀ ਚਾਨਣ ਹੈ। ਫਿਰ ਇਸ ਬੇਨਤੀ ਨੂੰ ਸੁਣੋ, ਕੋਈ ਪੁਰਾਣਾ ਘਰ ਹੋਵੇ, ਪੁਰਾਣਾ ਬਗਲਾ ਹੋਵੇ, ਕੋਈ ਮਕਾਨ ਹੋਵੇ, ਬੜਾ ਪੁਰਾਣਾ ਕਾਲ ਕੋਠੜੀ ਹੋਵੇ, ਉਹਦੇ 'ਚ 100 ਸਾਲ ਦਾ ਹਨੇਰਾ ਪਿਆ ਏ, ਉਹਨੂੰ ਕੱਢਣ ਨੂੰ ਕਿੰਨਾ ਕੁ ਸਮਾਂ ਲੱਗੇਗਾ ਆਪਾਂ ਨੂੰ? 100 ਸਾਲ, 50, 10, 20 ਸਾਲ? ਬਿਲਕੁਲ ਨਹੀਂ। ਸਿਰਫ ਇੱਕ ਖਿੰਨ ਜਿੰਨਾ ਸਮਾਂ ਲੱਗਣਾ ਏ। ਮਾੜਾ ਜਿਹਾ ਤੁਸੀਂ ਇੱਕ ਲਾਈਟ ਨੂੰ ਔਨ ਕਰਨਾ ਹੈ, ਮਾੜੀ ਜਿਹੀ ਬੱਤੀ ਜਗਾਉਣੀ ਹੈ, 100 ਸਾਲ ਦਾ ਹਨੇਰਾ ਇੱਕ ਛਿਣ ਦੇ ਵਿੱਚ ਖਤਮ ਕੀਤਾ ਜਾ ਸਕਦਾ ਹੈ।
ਪਰਮਾਤਮਾ ਤੋਂ ਦੂਰ ਹੋ ਕੇ ਅੰਦਰ ਹਨੇਰੇ ਦੇ ਨਾਲ ਭਰਿਆ ਪਿਆ ਹੈ, ਪਰਮਾਤਮਾ ਤੋਂ ਦੂਰ ਹੋ ਕੇ ਅੰਦਰ ਦੁੱਖਾਂ ਦੇ ਨਾਲ ਭਰਿਆ ਪਿਆ ਹੈ। ਬਸ ਪਰਮਾਤਮਾ ਦੇ ਪ੍ਰਗਟ ਹੋਣ ਦੀ ਦੇਰ ਸੀ। ਜਦੋਂ ਪਰਮਾਤਮਾ ਪ੍ਰਗਟ ਹੋਇਆ, ਉਦੋਂ ਸਾਰੇ ਦੇ ਸਾਰੇ ਦੁੱਖ ਖਤਮ ਹੋ ਗਏ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਹੁਣ ਮੈਂ ਮੇਰੀ ਖਤਮ ਹੋ ਗਈ, ਉੱਥੇ ਹੁਣ ਪਰਮਾਤਮਾ ਹੀ ਪਰਮਾਤਮਾ ਆ ਗਿਆ। ਜਿੱਥੇ ਪਰਮਾਤਮਾ ਆ ਗਿਆ, ਉੱਥੇ ਸਤਿਗੁਰੂ ਕਹਿੰਦੇ, ਨਸ ਵੰਝੋ ਕਿਲ ਵਿਖੋ ਕਰਤਾ ਘਰ ਆਇਆ। ਉੱਥੇ ਪਰਮਾਤਮਾ ਹਿਰਦੇ ਘਰ 'ਚ ਆ ਗਿਆ, ਉੱਥੋਂ ਦੁੱਖ ਸਾਰੇ ਖਹਿੜਾ ਛੱਡ ਕੇ ਭੱਜ ਗਏ। ਇੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ, ਦੁੱਖ ਬਿਸਰੈ ਸੁਖ ਹੋਈ ਜੀਉ। ਕਹਿਣ ਲੱਗੇ, ਹੇ ਪ੍ਰਭੂ, ਉਹ ਮਨੁੱਖ ਦੇ ਅੰਦਰ ਦੇ ਜਿਹੜੇ ਦੁੱਖ ਨੇ ਨਾ, ਉਹ ਖਤਮ ਹੋ ਜਾਂਦੇ ਨੇ। ਬਸ ਇੱਕ ਛਿਨ ਲੱਗਦਾ ਹੈ। ਖਤਮ ਕਿਵੇਂ ਹੋਣਗੇ? ਦੇਖ ਅਦ੍ਰਿਸ਼ਟ, ਜਦੋਂ ਉਸ ਅਦ੍ਰਿਸ਼ਟ ਪ੍ਰਭੂ ਨੂੰ ਅਭਿਆਸ ਦੇ ਨਾਲ, ਬਾਣੀ ਦੇ ਨਾਲ, ਗੁਰੂ ਦੀ ਮੱਤ ਦੇ ਨਾਲ ਮੈਂ ਸਰਬ ਵਿਆਪਕ ਵੇਖਾਂਗਾ ਨਾ, ਰਹਉ ਬਿਸਮਾਦੀ, ਵਿਸਮਾਦ 'ਚ ਮਨੁੱਖ ਚਲਿਆ ਜਾਂਦਾ, ਉਦੋਂ ਸਾਰੇ ਦੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਦੁੱਖ ਬਿਸਰੈ ਸੁਖ ਹੋਈ ਜੀਉ, ਉਦੋਂ ਆਤਮਿਕ ਸੁੱਖ ਜਿਹੜਾ ਏ ਉਹਨੂੰ ਪ੍ਰਾਪਤ ਹੋ ਜਾਂਦਾ ਏ, ਜਿਹਦੇ ਨਾਲ ਹਮੇਸ਼ਾ ਹੀ ਉਹ ਜੀਵਨ ਦੇ ਵਿੱਚ ਚੜ੍ਹਦੀ ਕਲਾ 'ਚ ਰਹਿੰਦਾ ਹੈ ਤੇ ਉਹਨੂੰ ਇਹ ਅਵਸਥਾ ਮਿਲ ਜਾਂਦੀ ਹੈ ਕਿ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਉਹਦਾ ਲੋਕ ਪਰਲੋਕ ਸੌਰ ਜਾਂਦਾ। ਇੱਥੇ ਹੁਣ ਸਮੇਂ ਦੀ ਸਮਾਪਤੀ, ਬਾਕੀ ਦੀ ਵਿਚਾਰ ਕੱਲ੍ਹ ਨੂੰ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਜੀ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ।
ਚਲਤੌ ਠਾਕ ਰਖੋ ਘਰ ਅਪਨੈ, ਗੁਰ ਮਿਲਿਐ ਇਹ ਮਤ ਹੋਈ ਜੀਉ। ਦੇਖ ਅਦ੍ਰਿਸ਼ਟ ਰਹਉ ਬਿਸਮਾਦੀ, ਦੁਖ ਬਿਸਰੈ ਸੁਖ ਹੋਈ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।